ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਬਾਅਦ ਫੇਰ ਹਾਜ਼ਰ ਹਾਂ, ਉਹੀ ਐਕਟੀਵਿਟੀਆਂ, hike, cycling, climbing, mount climbing. ਅੱਜ ਮੈਂ ਤੇ ਮੇਰੇ ਨਾਲ ਤੁਸੀਂ ਫਿਲਮਾਂ 'ਚ ਵੇਖਣਾ ਇੰਡੀਆਨਾ ਜੌਨ, ਇੰਡੀਆਨਾ ਜੌਨ ਜੀ, ਉਹ ਇੰਡੀਆਨਾ ਜੌਨ ਜਾ ਰਿਹਾ ਵਾ। ਅਸੀਂ ਚੱਲੇ ਹਾਈਕ ਕਰਨ ਵਾਸਤੇ। ਪ੍ਰੋਗਰਾਮ ਬਣਿਆ ਵਾ ਵੀ ਆਂਦਾ ਵੀ ਬਾਬਾ ਵੀ ਚੈਲੰਜ ਲੈਣਾ ਵਾ ਵੀ ਆਪਾਂ ਸੌ ਦਿਨ ਵਾਸਤੇ ਕੰਟੀਨਿਊ ਹਾਈਕ ਕਰਨੀ ਆ ਸੌ ਵੱਖੋ ਵੱਖਰੇ ਲੋਕੇਸ਼ਨਾਂ ਦੇ ਉੱਤੇ। ਤੇ ਅੱਜ ਅਸੀਂ ਆਏ ਆ Admiralty Park ਦੇ ਵਿੱਚ ਹਾਈਕ ਕਰਨ ਵਾਸਤੇ। Admiralty Park ਇੱਕ ਪਾਸਿਓਂ ਵਾਟਰਫਰੰਟ ਨੂੰ ਲੱਗ ਜਾਂਦਾ ਵਾ ਤੇ ਦੂਜੇ ਪਾਸੇ ਜਾ ਕੇ ਇੱਕ ਪਲੇਗਰਾਊਂਡ ਆ ਜਾਂ ਸਿੰਗਾਪੁਰ ਰਿਪਬਲਿਕ ਪੋਲੀਟੈਕਨਿਕ ਆ, ਉਧਰਲੇ ਪਾਸੇ ਲੱਗ ਜਾਂਦਾ ਵਾ। ਸੋ ਸੰਘਣਾ ਜੰਗਲ ਦਾ ਇੱਕ ਛੋਟਾ ਜਿਹਾ ਟੁਕੜਾ ਵਾ। ਸੋ ਉਸ ਟੁਕੜੇ ਨੂੰ ਵੇਂਹਦੇ ਵਾਂਹਦੇ ਤੇ ਗਾਂਹ ਨੂੰ ਨਿਕਲਾਂਗੇ। ਤੇ ਇੱਥੇ ਮੈਂ ਅੱਗੇ ਬਹੁਤ ਵਾਰ ਹਾਈਕ ਕੀਤੀ ਆ, ਪਰ ਰਿਕਾਰਡਿੰਗ ਕਦੇ ਨਹੀਂ ਕੀਤੀ, ਕੋਈ ਸਬੱਬ ਨਹੀਂ ਬਣਿਆ ਰਿਕਾਰਡਿੰਗ ਕਰਨ ਦਾ। ਸੋ ਅੱਜ ਸੋਚਿਆ ਵੀ ਚਲੋ ਨਾਲੇ ਹਾਈਕ ਕਰਦੇ ਹਾਂ ਤੇ ਨਾਲੇ ਜੰਗਲ ਦੇ ਨਜ਼ਾਰੇ ਲੈਂਦੇ ਹਾਂ। ਤੇ ਇਸ ਸਮੇਂ ਸਮਾਂ ਹੋ ਚੁੱਕਾ ਵਾ, ਛੇ ਵੱਜ ਚੁੱਕੇ ਆ। ਤੇ ਇਸ ਤੋਂ ਪਹਿਲਾਂ ਵੀ ਹਨੇਰਾ ਜ਼ਿਆਦਾ ਹੋ ਜੇ, ਕਿਉਂਕਿ ਸੱਪ ਸਲੂਪੀ ਦਾ ਡਰ ਹੁੰਦਾ। ਸੋ ਇਸ ਕਰਕੇ ਹੁਣ ਚੱਲਦੇ ਹਾਂ ਤੇ ਤੁਹਾਨੂੰ ਵਿਖਾਉਣੇ ਆ ਨਜ਼ਾਰੇ ਇਸ ਜੰਗਲ ਦੇ। ਤੇ ਛੋਟੀ ਜਿਹੀ ਹਾਈਕ ਤੇ ਬਹੁਤ ਸੋਹਣੀ ਹਾਈਕ ਆ, ਪਰਿਵਾਰ ਦੇ ਨਾਲ ਹਾਈਕ ਕਰਨੀ ਬਹੁਤ ਸੌਖੀ ਆ। ਇਹਦੇ ਵਿੱਚ ਦੀ ਇੱਕ ਪਾਣੀ ਦੀ ਸਟੀਮ ਵਗਦੀ ਆ ਤੇ ਉਹ ਵੇਖਾਂਗੇ। ਇੱਕ ਸਾਈਡ ਦੀ ਜਾਵਾਂਗੇ ਤੇ ਦੂਜੀ ਸਾਈਡ ਦੀ ਘੇਰਾ ਘੱਤ ਕੇ ਵਾਪਸ ਆ ਜਾਂਗੇ। ਸੋ ਵੇਹਨੇ ਰਸਤੇ 'ਚ ਕੀ ਮਿਲਦਾ ਵਾ ਤੇ ਕੀ ਕੁਝ ਵੇਖਣ ਨੂੰ ਮਿਲਦਾ ਵਾ, ਤੇ ਆਓ ਚੱਲਦੇ ਹਾਂ ਛੋਟੀ ਜਿਹੀ ਹਾਈਕ ਦੇ ਉੱਤੇ।
ਮੈਂ ਫਲੈਸ਼ ਲਾਈਟ ਲਿਆਂਦਾ।
ਅੱਗੇ ਲਿਆਂਦਾ, ਠੀਕ ਹੈ, ਹਨੇਰੇ ਵਾਸਤੇ ਮੁੰਡਾ ਤਿਆਰ ਹੋ ਗਿਆ। ਆਓ ਚੱਲਦੇ ਹਾਂ ਹੁਣ ਤੁਰੇ ਜਾਂਦੇ ਹਾਂ। ਜਦੋਂ ਇਸ ਏਰੀਏ ਦੇ ਵਿੱਚ ਆਪਾਂ ਸ਼ੁਰੂ ਕਰਦੇ ਹਾਂ ਐਡਮਿਲਟਰੀ ਰੋਡ ਤੋਂ, ਤੇ ਜੇ ਮੁੱਖ ਤੌਰ ਦੇ ਉੱਤੇ ਗੱਲ ਕਰਨੀ ਹੋਈ ਵੀ ਇਸ ਪਾਰਕ ਦਾ ਨਾਂ ਐਡਮਿਲਟਰੀ, ਆਪਾਂ ਹਮੇਸ਼ਾ ਨੇਵੀ 'ਚ ਸੁਣਿਆ ਹੋਣਾ ਐਡਮਾਇਰਲ ਜੀ। ਸੋ ਇਹ ਜਿਹੜਾ ਸਾਰਾ ਏਰੀਆ ਵਾ ਇਹ ਨੇਵੀ ਦਾ ਬੜਾ ਤਕੜਾ ਬੇਸ ਰਿਹਾ ਵਾ। ਸੋ ਉਹ ਤੋਂ ਇੰਸਪਾਇਰ ਹੋ ਕੇ ਜਿਹੜਾ ਇਹ ਰੋਡ ਦਾ ਨਾਂ ਰੱਖਿਆ ਗਿਆ ਐਡਮਿਲਟਰੀ ਰੋਡ, ਤੇ ਉਸੇ ਨੂੰ ਹੀ ਇਹ ਡੈਡੀਕੇਟ ਆ Admiralty Park. ਤੇ ਇੱਧਰਲੇ ਪਾਸਿਓਂ ਜਦੋਂ ਵਾਟਰਫਰੰਟ ਤੋਂ ਆਪਾਂ ਵੜਦੇ ਹਾਂ ਤੇ ਇਹੋ ਜਿਹਾ ਸਾਨੂੰ ਰਸਤੇ ਦੇ ਵਿੱਚ ਸਿਸਟਮ ਵੇਖਣ ਨੂੰ ਮਿਲਦਾ ਵਾ, ਜਾਣੀ ਕਿ ਬੋਰਡ ਵਾਕ ਬਣਿਆ ਹੋਇਆ ਵਾ ਤੇ ਸਾਰੇ ਪਾਸੇ ਸੰਘਣਾ ਤੇ ਸੋਹਣਾ ਜੰਗਲ ਆ। ਤੇ ਇਹਨੂੰ ਮੈਨਗਰੂਵ ਕਹਿੰਦੇ ਆ। ਮੈਨਗਰੂਵ ਦੇ ਬਾਰੇ ਸ਼ਾਇਦ ਤੁਸੀਂ ਸਾਰੇ ਜਾਣਦੇ ਹੋ ਵੀ ਮੈਨਗਰੂਵ ਜਿਹੜੇ ਸਮੁੰਦਰੀ ਤੱਟੀ ਇਲਾਕੇ ਆ, ਉਹਨਾਂ ਦੇ ਵਿੱਚ ਕੁਛ ਵੱਡੀਆਂ ਵੱਡੀਆਂ ਜੜ੍ਹਾਂ ਵਾਲੇ ਰੁੱਖ ਹੁੰਦੇ ਨੇ ਤੇ ਜਿਹੜੇ ਵੱਡੇ ਵੱਡੇ ਪਾਣੀ ਦੇ ਵਿੱਚ ਵੀ ਸਰਵਾਈਵ ਕਰ ਜਾਂਦੇ ਨੇ। ਸੋ ਇੱਥੇ ਪਾਣੀ ਆ ਜਾਂਦਾ ਜਦੋਂ ਕਿਤੇ ਹਾਈ ਟਾਈਡ ਹੁੰਦੀ ਆ ਤੇ ਗਾੜੀ ਮੇਨ ਸਟਰੀਮ ਜਾ ਕੇ ਵੇਖਦੇ ਆ, ਜਦੋਂ ਉਹ 'ਚ ਪਾਣੀ ਚੜ੍ਹਦਾ ਹੋਊਗਾ ਤੇ ਇਹਦੇ 'ਚ ਵੀ ਪਾਣੀ ਡੈਫੀਨੇਟਲੀ ਚੜ੍ਹਦਾ ਹੀ ਹੋਊਗਾ।
ਇਹਦੇ ਵਿੱਚ ਜਿਹੜੇ ਮੱਡ ਸਕ੍ਰੇਪਰ ਆ, ਉਹ ਵੇਖਣ ਨੂੰ ਬਹੁਤ ਮਿਲਦੇ ਆ। ਹੁਣ ਜੇ ਵੇਖੀਏ ਵੀ ਇੱਥੇ ਆ ਲਾਇਆ ਨਿਸ਼ਾਨ, ਵਾਹ, ਇਹਦਾ ਮਤਲਬ ਆ ਵੀ ਆ ਪੱਥਰ ਤੋਂ ਦੋ ਮੀਟਰ ਤੱਕ ਪਾਣੀ ਤਾਂ ਚੜ੍ਹ ਜਾਂਦਾ। Okay, mangrove of Admiralty Park, ਹਾਂਜੀ, ਉਸੇ ਦੀ ਗੱਲ ਕੀਤੀ ਹੈ, ਜਿਹੜੇ ਮੈਨਗਰੂਵ ਰੁੱਖ ਆ ਇਹੋ ਜਿਹੇ ਡਰਾਉਣੇ ਜਿਹੇ ਲੰਮੀਆਂ ਲੰਮੀਆਂ ਲੱਤਾਂ ਵਾਲੇ, ਭੂਤਾਂ ਦੀਆਂ ਫਿਲਮਾਂ 'ਚ ਆਪਾਂ ਇਹੋ ਜਿਹੇ ਵੇਖਦੇ ਹੁੰਦੇ ਹਾਂ। ਸ਼ਾਂਤੀ ਤੇ ਸਿਰਫ ਬਿੰਡੇ ਦੀ ਆਵਾਜ਼ ਤੇ ਬਿੰਡਿਆਂ ਦੀ ਆਵਾਜ਼ਾਂ 'ਚ ਤੁਰਿਆ ਆਉਂਦਾ ਉਹ ਆਪਣਾ ਇੰਡੀਆਨਾ ਜੌਨ।
ਮੈਂ ਹੁਣੇ ਮੰਡ ਕਰਾ ਵੇਖਿਆ ਤੇ ਉਹਦਾ ਮੈਂ ਕਲਿੱਪ ਲਿਆ।
ਠੀਕ ਆ, ਗੁੱਡ। ਇਹਦਾ ਉੱਤੇ ਕਵਰ ਪਾ ਕੇ ਰੱਖ ਮਾੜਾ ਜਿਹਾ। ਮੋਸਟਲੀ ਨਾ ਮੈਨੂੰ ਕਈ ਸਵਾਲ ਆਉਂਦੇ ਨੇ, ਚਲੋ ਆਪਾਂ ਐਡੇ ਕੁ ਤਗੜੇ ਵੱਡੇ ਯੂਟਿਊਬਰ ਵੀ ਨਹੀਂ ਆ, ਵੈਸੇ ਮੈਂ ਤਾਂ ਸਿਰਫ ਆਪਣੀਆਂ ਮੈਮਰੀਆਂ ਪ੍ਰੀਜ਼ਰਵ ਕਰਨ ਵਾਸਤੇ ਵੀ ਕੀ ਮਾਰ ਕੇ ਮਾਰੇ ਨੇ। ਤੇ ਸਿੰਗਾਪੁਰ ਵਰਗੇ ਸਿਟੀ 'ਚ ਰਹਿੰਦੇ ਆ, ਮੈਂ ਹਮੇਸ਼ਾ ਜੰਗਲਾਂ 'ਚ ਕਿਉਂ ਤੁਰਿਆ ਫਿਰਦਾ ਰਹਿੰਦਾ। ਸੋ ਗੱਲ ਕੀ ਹੈ ਵੀ ਜੇ ਤੁਸੀਂ ਗੁਰੂ ਸਾਹਿਬ ਜੀ ਦੀ gurbani ਨੂੰ ਸਮਝੀਏ ਨਾ, ਉਹ ਹਮੇਸ਼ਾ ਕੁਦਰਤ ਦੀ ਗੱਲ ਕਰਦੇ ਆ, ਹਮੇਸ਼ਾ ਜੀਆਂ ਦੀ ਗੱਲ ਕਰਦੇ ਆ, ਹਮੇਸ਼ਾ ਰੁੱਖਾਂ ਦੀ, ਪੇੜਾਂ ਦੀ, ਪਤਾ ਨਹੀਂ ਕਿੰਨੇ ਅਣਗਿਣਤ ਰੁੱਖਾਂ ਦਾ ਜਿਹੜਾ ਜ਼ਿਕਰ ਆ ਨਾ, ਉਹ ਆ ਜਾਂਦਾ ਵਾ gurbani ਦੇ ਵਿੱਚ। ਸੋ ਜਦੋਂ ਅਸੀਂ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ gurbani ਨੂੰ ਵਾਚਦੇ ਆ ਨਾ, ਅਸਲ 'ਚ ਫਿਰ ਸਾਨੂੰ ਸਮਝ ਆਉਂਦੀ ਆ ਵੀ ਜੋ ਕੁਦਰਤ ਨੇ ਬਣਾਇਆ ਨਾ, ਉਹ ਮਨੁੱਖ ਦੀ ਕਿਰਤ ਤੋਂ ਕਿਤੇ ਪਰੇ ਆ। ਸੋ ਉੱਥੇ ਆਉਣਾ, ਉਹਨਾਂ ਦੇ ਨਾਲ ਜੁੜਨਾ, ਕਿਉਂਕਿ ਸਾਡਾ ਮੂਲ ਇਹ ਆ, ਸੋ ਬੜਾ ਆਨੰਦ ਆਉਂਦਾ ਵਾ। ਸੋ ਇਹੀ ਕਾਰਨ ਆ ਵੀ ਜੰਗਲ ਬੇਲਿਆਂ ਦੇ ਵਿੱਚ ਘੁੰਮਣ ਦਾ ਸਵਾਦ ਹੀ ਵੱਖਰਾ ਵਾ।
ਪਾਪਾ ਜੀ, ਸਕੁਇਰਲ।
ਠੀਕ ਆ, ਲੱਭਾ ਉਹ
ਹਾਂ, ਉਹੀ ਉੱਥੇ।
ਘੁੱਗੂ ਬੋਲਣ ਡਿਆ, ਘੁੱਗੂ।
ਪਾਪਾ ਜੀ, ਅੱਜ ਮੇਰੇ ਬਾਰੇ ਟਰਾਈ ਕਰਨ ਦਿਆ।
ਹਾਂਜੀ, ਹਾਂ, ਕਿਆ ਬੋਲ
ਪਾਪਾ, ਹੁਣ ਸੁਣੇ।
ਨਹੀਂ ਮਿਮਕਰੀ। ਰਸਤੇ 'ਚ ਇੱਥੋਂ ਇਹੋ ਜਿਹੇ ਬਹਿਣ ਵਾਲੇ ਬੈਂਚ ਬਹੁਤ ਬਣੇ ਨੇ।
ਮੈਂ ਟੁੱਟਾ ਨਹੀਂ।
ਹਾਂ, ਲਓ ਜੀ, ਸ਼ੈਲਟਰ ਆ ਗਿਆ। ਥੋੜ੍ਹੀ ਜਿਹੀ ਹਾਈਕ ਕਰਨ ਤੋਂ ਬਾਅਦ ਵੀ ਤੁਸੀਂ ਇੱਥੇ ਬਹਿ ਕੇ ਬੈਠੋ ਤੇ ਕਰੋ ਰੈਸਟ। ਪਰ ਆਪਾਂ ਕਿਹੜਾ ਵੀਹ ਕਿਲੋਮੀਟਰ ਤੁਰ ਲਿਆ। ਅੱਛਾ, ਇਹ ਸਾਈਕਲਿੰਗ ਪਾਥ ਆ ਗਿਆ ਬਈ। ਤੇ ਹੁਣ ਚੱਕਰ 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 ਇਹ ਆ, ਗਾਲੇ ਵਾਸਤੇ ਤਾਂ ਬੰਦ ਆ।
ਜੀ ਮੈਂ ਸਾਈਕਲਿੰਗ ਹੈ ਪਹਿਲਾਂ ਤਾਂ
ਹੈਂ,
ਕਰਨ
ਗੱਲ ਕੀ ਆ ਵੀ ਅਸੀਂ ਜੰਗਲੋ ਜੰਗਲੀ ਹੋ ਕੇ ਆ ਤੇ ਗਏ ਆ, ਤੇ ਪਰ ਗਾਲੇ ਪਾਸੋਂ ਬੰਦ ਆ ਬਈ। ਜੇ ਨਾ ਚੱਲੇ ਬਈ,
ਰੁੱਖ ਡਿੱਗ ਪਿਆ, ਮੈਨੂੰ ਪਤਾ ਲੱਗਿਆ।
ਰੁੱਖ ਨਹੀਂ ਡਿੱਗ ਪਿਆ। ਇਹ ਤਾਂ ਕੈਮਰਾ ਦੱਸੋ ਕੀ ਡਿੱਗਾ ਉਧਰ। ਗਾਲੇ ਪਾਸੇ ਕੰਮ ਚੱਲ ਰਿਹਾ ਹੈ।
ਰੁੱਖ ਨਹੀਂ ਡਿੱਗਾ।
ਹਾਂ, ਇਸ ਹਾਈਕ ਨੂੰ ਪੂਰਾ ਕਰਨ ਵਾਸਤੇ ਜਿੱਧਰ ਦੀ ਅਸੀਂ ਜਾਣਾ ਸੀ ਉਹ ਤੇ ਰਸਤਾ ਕਿਹੜਾ ਬੰਦ ਆ, ਤੇ ਹੁਣ ਫੈਸਲਾ ਕੀਤਾ ਵਾ ਵੀ ਉੱਪਰ ਦੀ ਵਲ ਪਾ ਕੇ ਦੂਜੇ ਪਾਸੇ ਦੀ ਜਾਈਏ ਤੇ ਉਂ ਦੀ ਚੱਲਦੇ ਹਾਂ। ਆਹ ਰੁੱਖ ਪਤਾ ਨਹੀਂ ਕਾਹਦਾ, ਜਿਹੜੇ ਜਿਹੜੇ ਵੱਡੇ ਵੱਡੇ ਪੱਤੇ ਹੀ ਥੱਲੇੋਂ ਤਾਂਹ ਨਿਕਲੇ ਆ। ਮੈਂ ਪਹਿਲਾਂ ਸੋਚਿਆ ਪਾਮ ਦਾ ਹੋਊਗਾ, ਪਰ ਪਾਮ ਦਾ ਨਹੀਂ ਲੱਗਦਾ ਰੁੱਖ। ਬੱਲੇ ਬੱਲੇ ਬੱਲੇ, ਬਾਹਲਾ ਹੀ ਵੱਡਾ ਯਾਰ ਇਹਦੇ, ਮੈਂ ਪਹਿਲੀ ਵਾਰ ਵੇਖਿਆ। ਹਾਂਜੀ, ਜਿੱਧਰਲੇ ਪਾਸਿਓਂ ਤੇ ਰਸਤਾ ਬੰਦ ਸੀ ਤੇ ਕੰਮ ਇੱਧਰਲੇ ਪਾਸੇ ਚੱਲ ਰਿਹਾ, ਕੰਮ ਜ਼ੋਰਾਂ ਚੱਲ ਰਿਹਾ। ਇਹਦਾ ਕਾਰਨ ਕੀ ਆ ਵੀ ਇੱਥੇ ਨਵਾਂ ਰੇਲਵੇ ਲਿੰਕ ਬਣ ਰਿਹਾ, ਆਰ ਟੀ ਐਸ ਪ੍ਰੋਜੈਕਟ, ਜਿਹਦੇ ਬਾਰੇ ਅੱਗੇ ਵੀ ਮੈਂ ਗੱਲ ਕੀਤੀ ਸੀ। ਆਪਣੀ ਖਾਲਸਾ ਕ੍ਰਸੈਂਟ ਜਿਹੜੀ ਜੇਲ੍ਹ ਆ, ਖਾਲਸਾ ਜੇਲ੍ਹ ਜਿਹਨੂੰ ਕਹਿੰਦੇ ਆ, ਉਹਦੀ ਵੀਡੀਓ ਇੱਥੇ ਮੈਂ ਪਾਈ ਹੋਈ ਪਹਿਲਾਂ YouTube ਦੇ ਉੱਤੇ, ਤੁਸੀਂ ਵੇਖ ਸਕਦੇ ਜੇ। ਸੋ ਉਹਦਾ ਕੰਮ ਚੱਲਣ ਡਿਆ ਵਾ, ਉਹਦੇ ਕਰਕੇ ਲੱਗਦਾ ਵੀ ਸਾਰੀ ਇਹ ਪਾਰਕ ਪੂਰਕ ਬੰਦ ਕੀਤੀ ਹੋਈ ਆ। ਤੇ ਚਲੋ ਜੇ ਇੱਧਰੋਂ ਨਾ ਜਾਇਆ ਗਿਆ ਤੇ ਫਿਰ ਆਪਾਂ ਇੱਥੋਂ ਨਿਕਲਾਂਗੇ ਹੋਰ ਪਾਸੇ ਤੇ ਫਿਰ ਗੱਲਬਾਤ ਕਰਾਂਗੇ ਅਗਲੇ ਪਾਸੇ। ਅਗਲੇ ਪਾਸੇ ਫਿਰ ਇਹਨਾਂ ਨੇ ਅਗਲੇ ਪਾਸੇ ਲਾਇਆ ਵਾ, ਆਹ ਸਾਰਾ ਕੁਝ ਬੰਦ ਕਰਕੇ ਰੱਖਿਆ ਆ। ਵੇਖੀ ਜਾ ਕੇ। ਅਜੇ ਆਪਾਂ ਗਏ ਹਾਂ ਇੱਥੇ ਤੇ ਪਹਿਲਾਂ ਇੱਧਰ ਚਲ ਗਏ, ਇੱਥੋਂ ਬੰਦ ਹੋ ਗਿਆ, ਫਿਰ ਵਾਪਸ ਇੱਥੇ ਆਏ ਹਾਂ। ਤੇ ਹੁਣ ਇੱਥੋਂ ਰਸਤਾ ਲੈ ਕੇ ਸਿੱਧਾ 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 ਇੱਥੇ ਜਾਵਾਂਗੇ। ਓਕੇ, Admiralty Park ਉਹਦੇ ਵਿੱਚ ਇੱਕ ਸਭ ਤੋਂ ਕਮਾਲ ਦੀ ਜਿਹੜੀ ਚੀਜ਼ ਆ ਨਾ, ਉਹ ਇਹ ਆ ਵੀ ਆਹ ਸਾਰੇ ਕਾਲੇ ਝੋਲੇ ਜਿਹੜੇ ਪਏ ਆ ਨਾ, ਆਪਣਾ ਰੁੱਖ ਲੱਗੇ ਹੋਏ ਆ। ਇਹ ਰੁੱਖ ਪਰਪਸ ਇੱਥੇ ਰੱਖੇ ਗਏ ਆ ਵੀ ਕਿਤੇ ਨਾ ਕਿਤੇ ਕੋਈ ਕੰਮ ਚੱਲ ਰਿਹਾ ਵਾ ਤੇ ਜਦੋਂ ਕੰਮ ਸਾਰਾ ਕੰਪਲੀਟ ਹੋ ਗਿਆ ਤੇ ਨਾਲ ਨਾਲ ਰੁੱਖ ਵੀ ਵੱਧਦੇ ਰਹਿਣ। ਕੰਮ ਕੰਪਲੀਟ ਹੋਣ ਤੋਂ ਬਾਅਦ ਇੱਦਾਂ ਦਾ ਇੱਦਾਂ ਬੈਗ ਚੁੱਕਣੇ ਆ ਤੇ ਰੁੱਖ ਵਧੇ ਦੇ ਵਧੇ ਜਾ ਕੇ ਉੱਥੇ ਫਿੱਟ ਕਰ ਦੇਣੇ ਆ। ਕਈ ਵਾਰ ਦੇ ਜਿਹੜੇ ਵੱਡੇ ਰੁੱਖ ਹੋ ਜਾਂਦੇ ਆ ਨਾ, ਉਹਨਾਂ ਨੂੰ ਖੱਗਾ ਪਾ ਕੇ ਇੱਥੋਂ ਲੈ ਵੀ ਜਾਂਦੇ ਆ। ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਜਦੋਂ ਕਿਤੇ ਆਪਾਂ ਗਾਰਡਨ ਬਾਏ ਦਾ ਬੇ ਹਾਈਕ ਕੀਤੀ ਨਾ, ਉਦੋਂ ਗੱਲ ਕਰਾਂਗੇ ਇਹਦੇ ਬਾਰੇ। ਹੁਣ ਚੱਲਦੇ ਅੱਗੇ। ਫੱਟਿਆਂ ਵਾਲੀ ਹਾਈਕ ਤੋਂ ਰੋਡ ਤੇ ਰੋਡ ਵਾਲੇ ਹਾਈਕ ਤੋਂ ਗ੍ਰੈਵਲ। ਹੁਣ ਆਪਾਂ ਗ੍ਰੈਵਲ ਤੇ ਤੁਰੇ ਜਾਂਦੇ ਆ ਤੇ ਆਪਣੀਆਂ ਫੌਜਾਂ ਦੱਸਣ ਡੀਆਂ ਮੈਨੂੰ ਵੀ ਇੱਥੇ ਇਹਨੇ ਬੜੀ ਯਾਰ ਸਾਈਕਲਿੰਗ ਕੀਤੀ ਆ। ਸਹੀ ਆ, ਠੀਕ ਆ। ਸਾਹ ਚੜਿਆ?
ਹਾਂ, ਹੁਣ ਹੁਣ
ਸਾਹ ਚੜਿਆ? ਹਾਂ। ਕਿੰਨੇ ਕਿਲੋਮੀਟਰ ਜਾ ਸਕਦਾ?
ਤਿੰਨ ਹੋਰ।
ਤਿੰਨ ਸਿਰਫ?
ਹਾਂ, ਫਿਰ ਬ੍ਰੇਕ ਲੈ ਕੇ ਤੇ ਫਿਰ ਹੋਰ।
ਚਲੋ ਚਲੋ ਠੀਕ ਆ, ਵੇਖਦੇ ਕਿੰਨਾ ਕੁ ਜਾ ਸਕਦਾ। ਹਰਿਆਲੀ ਹਰਿਆਲੀ। ਆ ਪੱਤੇ ਵੇਖਾ ਜੇ ਖੱਟੇ ਰੰਗ ਦੇ ਹੋ ਗਏ ਓਏ। ਮੇਰੇ ਖੱਬੇ ਹੱਥ, ਜਾਣੀ ਕਿ ਆ ਆ ਜਿਹੜਾ ਹੱਥ, ਖੱਬੇ ਹੱਥ, ਖੱਬੇ ਹੱਥ ਜਿਹੜੀ ਚਿੱਟੇ ਰੰਗ ਦੀ ਦੀਵਾਰ ਦਿਸਣ ਡਈ ਨਾ, ਇਹਦੇ ਪਰਲੇ ਪਾਸੇ ਜਿਹੜਾ ਕੰਮ ਚੱਲ ਰਿਹਾ ਨਾ, ਉਹ ਹੈਗਾ ਵਾ, ਰੱਬ ਤੁਹਾਡਾ ਭਲਾ ਕਰੇ, ਆਰ ਟੀ ਐਸ ਲਿੰਕ। ਇੱਥੋਂ ਸਿੱਧੀ ਸਿੰਗਾਪੁਰ ਤੋਂ ਮਲੇਸ਼ੀਆ ਟ੍ਰੇਨ ਜਾਣੀ ਆ ਤੇ ਉਹ ਟ੍ਰੇਨ ਦਾ ਕੰਮ ਚੱਲ ਰਿਹਾ ਵਾ। ਇਸੇ ਕਰਕੇ ਨਾਲ ਜਿਹੜੀ ਇਹ ਆਪਣਾ ਪਾਰਕ ਦੇ ਨਾਲ ਕੰਮ ਕੁਮ ਚੱਲ ਰਿਹਾ ਨਾਲ। ਠੀਕ ਹੈ ਜੀ। ਇੱਥੋਂ ਘਾਟੀ ਜੀ ਤੇ ਦੋ ਜੀ ਸਾਈਕਲ ਲਈ ਜਾਂਦੇ ਆ ਤੇ ਸਾਨੂੰ ਕਹਿੰਦੇ ਆ ਹੈਲੋ ਹੈਲੋ। ਮੈਂ ਬ੍ਰੇਕ ਨਹੀਂ ਹੈਗੀ? ਬ੍ਰੇਕ ਹੈਗੀ, ਪਰ ਬ੍ਰੇਕ ਲਾਉਣ ਦਾ ਟਾਈਮ ਨਹੀਂ ਲੱਗਣਾ, ਹੁਣ ਤੈਨੂੰ ਬਾਜ਼ੀਆਂ ਪੈ ਜਾਣੀਆਂ। ਕਿਉਂ ਭਾਊ?
ਹੂੰ।
ਹਾਂ।
ਆਪਾਂ ਇੱਥੇ ਰੋਡ ਬਾਈਕ ਆ ਸਕਦੀ, ਸਾਈਕਲਿੰਗ ਕਰਨੀ ਰੋਡ ਬਾਈਕ ਆ ਸਕਦੀ।
ਹੂੰ ਆ ਸਕਦੀ ਆ ਸਕਦੀ ਆ। ਗੱਲ ਇਹ ਵੇਖ ਵੀ ਜਿਹੜੇ ਮੈਨਗਰੂਵ ਦੇ ਰੁੱਖ ਹੁੰਦੇ ਕਿੱਡੇ ਘੈਂਟ ਹੁੰਦੇ ਵੇ ਆ। ਆ ਕਿੱਧਰ ਦੇ ਕਿੱਧਰ ਨੇ ਛਲਾਵੇ ਪਾਏ ਹੋਏ ਆ, ਕਿੱਧਰ ਵੇ ਆ, ਕਿੱਧਰ ਕਿੱਧਰ ਗਾਂਹ ਗਿਆ ਆ।
ਇੱਥੇ ਸਾਈਕਲ ਤੇ ਹੈਂਗ ਨਹੀਂ ਕੀਤਾ ਇੱਕ ਵਾਰ?
ਹੈਂ, ਆਹੋ,
ਹਾਂ।
ਉਦੋਂ ਵੀ ਆਪਾਂ ਵੀਡੀਓਗ੍ਰਾਫੀ ਨਹੀਂ ਕਰਦੇ ਹੁੰਦੇ। ਗੱਲ ਕੀ ਆ ਵੀ ਇੱਥੇ ਨਾ ਅਸੀਂ ਬਹੁਤ ਹਾਈਕ ਕੀਤੀ। ਦੂਜੀ ਗੱਲ ਘਰ ਦੇ ਲਾਗੇ ਹੋਣ ਕਰਕੇ ਤੇ ਇੱਧਰ ਛੇਤੀ ਆ ਜਾਈਦਾ, ਤੇ ਜਵਾਕਾਂ ਦੇ ਨਾਲ, ਦੂਜੇ ਭਜੰਗ ਫੌਜਾਂ ਦੇ ਨਾਲ ਵੀ ਇੱਥੇ ਹਾਈਕ ਕੀਤੀ ਆ, ਤੇ ਉਦੋਂ ਕਦੇ ਵੀਡੀਓ ਵੀਡੀਓ ਰਿਕਾਰਡਿੰਗ ਨਹੀਂ ਕਦੀ ਕੀਤੀ।
ਅੱਗੇ ਉਹ ਇੱਕ ਵਾਰੀ ਚਾਈਨੀਜ਼ ਦਾ ਕੀ ਨਾਮ
ਤੇ ਆਹ ਕਮਨ ਫਰੂਟ ਫੜ, ਫਰੂਟ ਕਿੱਦਾਂ ਦਾ ਆ?
ਕਿਹੜਾ ਫਰੂਟ
ਫਰੂਟ ਪਿਆ, ਫੜੀ ਹਾੜਾ, ਫੜੀ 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 ਫੜੀ।
ਆ ਜਿਹੜਾ ਲਾਲ ਵਾਲਾ
ਕੀ ਹੈ ਉਹ? ਖਾ।
ਪੀਚ ਹੈ ਸੀ, ਪੀਚ ਹੈ।
ਹੈਂ, ਲਿਆ ਸੀ, ਫੜਾਈ ਹੀ, ਵਿਖਾਈ ਹੀ। ਕੀ ਵਿੱਚ ਕਾਲੇ ਰੰਗ ਦੇ ਦਮਕਣੇ ਜਿਹੇ ਨਾ, ਪਰ ਕੀ ਬਲਾ ਵਾ ਇਹ? ਜਿੱਦਾਂ ਚਮਾਸੇ ਲੱਗਦੇ ਆ ਨਾ ਮੀਂਹ ਤੋਂ ਬਾਅਦ, ਤੇ ਉਦਾਂ ਭੈੜਾ ਜਿਹਾ ਚਮਾਸਾ ਲੱਗਾ ਵਾ ਤੇ ਘੁੱਟਣ ਜੀ ਆ, ਹਵਾ ਵਗ ਨਹੀਂ ਰਹੀ। ਉਹ ਐ ਖਲੋਤੇ ਰੁੱਖ ਸਾਰੇ ਦੇ ਸਾਰੇ, ਤੇ ਸੂਰਜ ਡੁੱਬਣ ਦੀ ਤਿਆਰੀ 'ਚ ਆ। ਬੰਦਾ ਵੇਖ ਕੇ ਆਪਣਾ ਰਾਹ ਕੱਢ ਗਿਆ।
ਚਲੋ ਮੈਂ ਫੋਨ ਕਰ
ਅਗਲੇ ਪਾਸੇ ਡੰਮ ਡੰਮ ਢੋਲ ਚੱਲ ਰਿਹਾ ਤੇ ਇੱਧਰਲੇ ਪਾਸੇ ਬਹੁਤ ਹੀ ਸੋਹਣਾ ਕਮਲ ਦੇ ਫੁੱਲਾਂ ਦਾ ਬਗੀਚਾ ਆ ਗਿਆ। ਕਿਹੜੇ ਫਲਾਵਰ ਕਮਲ ਭਲਾਓ? ਕਿਹੜੇ ਫਲਾਵਰ ਆ?
Lily pad.
Lily pad ਕੇ ਦੂਜੇ ਕਮਲ ਨੂੰ ਕੀ ਕਹਿੰਦੇ ਆ? ਲਿਲੀ ਕਹਿੰਦੇ ਆ?
ਪਤਾ ਨਹੀਂ।
ਪਤਾ ਨਹੀਂ ਹੁਣ ਕਮਲ ਨੂੰ ਕੀ ਕਹਿੰਦੇ ਅੰਗਰੇਜ਼ੀ 'ਚ ਬਈ। ਲੋਟਸ, ਲੋਟਸ ਪੈਡ ਆ।
ਗੱਲ ਆ ਵੀ ਆ ਪਹਾੜੀ ਆ ਛੋਟੀ ਜੀ, ਤੇ ਆਹ ਸਾਈ ਭਾਈ ਸਾਹਿਬ ਦੇ ਮੇਰੇ ਸ਼ਰਤ ਲੱਗੀ ਆ, ਭੱਜ ਕੇ ਕਰਨੀ ਆ ਸਰ ਵੀ ਕਿਹੜਾ ਪਹਿਲਾਂ ਕਰਦਾ। ਰੈਡੀ ਆ? ਚਲਿਏ?
ਆਏ ਆਏ ਕੀੜੀਆਂ ਲਾਈਆਂ।
ਕੀੜੀਆਂ ਛੱਡ ਦੂੰ, ਉਹ ਤੇ ਜਾਣਾ ਤਾਂ। ਰੈਡੀ? ਓਕੇ, ਹੁਣ ਇੱਥੋਂ ਸਿੱਧਾ ਸਿੱਧਾ ਹੀ ਭੱਜ ਕੇ ਤਾਂ ਚੜਨਾ, ਵੇਹਣੇ ਕੌਣ ਚੜਦਾ। ਦੋ ਤਿੰਨ ਗੋ। ਪੂਰੇ ਇੱਕ ਮਹੀਨੇ ਡੇਢ ਮਹੀਨੇ ਬਾਅਦ ਹਾਈਕ ਕਰ ਰਹੇ ਜੀ, ਤੇ ਹਾਈਕ ਵੀ ਛੋਟੀ ਕਰ ਰਹੇ ਆ। ਜਿਹੜਾ ਸਾਹ ਦੱਸਦਾ ਵੀ ਸਟੈਮਿਨਾ ਖਤਮ ਹੋ ਚੁੱਕਾ ਹਨਾ, ਪਰ ਜ਼ੋਰ ਜ਼ਿਆਦਾ ਲਾਇਆ ਇਹ ਹੁੰਦਾ ਵਾ। ਤੇ ਰੈਗੂਲਰ ਬੰਦਾ ਐਕਸਰਸਾਈਜ਼ ਕਰਦਾ ਰਹੇ ਤੇ ਬੰਦਾ ਤੰਦਰੁਸਤ ਰਹਿੰਦਾ ਤੇ ਸਾਹ ਨਹੀਂ ਚੜਦਾ ਹਨਾ। ਹਾਰਟ ਬੀਟ ਕਿੱਦਾਂ ਆਈ? ਟਕ ਟਕ ਵੱਜਣ ਡਈ ਆ।
ਜ਼ਿਆਦਾ ਨਹੀਂ ਚਾਹੀਦੀ। ਚਲੀ
ਮੇਰੇ ਮਗਰਲੇ ਪਾਸੇ ਜਿਹੜਾ ਬਿਲਡਿੰਗ ਆ, ਇਹ ਹੈਗਾ ਵਾ ਸਿੰਗਾਪੁਰ ਰਿਪਬਲਿਕ ਪੋਲੀਟੈਕਨਿਕ, ਵੁੱਡਲੈਂਡ ਦੇ ਬਿਲਕੁਲ ਲਾਗੇ ਪੈ ਜਾਂਦਾ ਵਾ। ਤੇ ਦੂਜਾ ਪਾਸਾ ਆਪਾਂ ਆ ਗਏ ਆ। ਅਗਲੇ ਪਾਸੇ ਬੱਚਿਆਂ ਦੇ ਵਾਸਤੇ ਬੜੀ ਸੋਹਣੀ ਪਾਰਕ ਬਣੀ ਆ, ਲੰਮੇ ਲੰਮੇ ਝੂਲੇ ਆ, ਉਧਰ ਨੂੰ ਵੀ ਚੱਲਦੇ ਆ। ਤੇ ਇੱਥੋਂ ਵੇਖੋ ਤੁਸੀਂ ਖਲੋ ਕੇ ਝਾਕਾ ਵਾਕਾ ਥਾਂ ਦਾ, ਪਵੇਲੀਅਨ, ਆਊਟਸਾਈਡ ਥੀਏਟਰ, ਅੰਡਰਗਰਾਉਂਡ ਬਣਿਆ ਹੋਇਆ ਰੈਸਟੋਰੈਂਟ, ਵਿਚਕਾਰ ਹੋ ਗਈ ਬੂਟੀ ਤੇ ਵੱਡੇ ਵੱਡੇ ਰੁੱਖ, ਤੇ ਰੁੱਖਾਂ ਦੇ ਵਿਚਕਾਰ ਪਹਾੜੀ ਤੇ ਚੜ੍ਹ ਕੇ ਬੈਠੇ ਦੋ ਸਿੰਘ, ਹਰਪ੍ਰੀਤ ਸਿੰਘ ਤੇ ਨਾਲ ਮੇਰੇ ਇੰਡੀਆਨਾ ਜੌਨ। ਇੰਡੀਆਨਾ ਜੌਨ ਕਿੱਦਾਂ?
ਵਧੀਆ।
ਠੀਕ ਆ?
ਇੰਡੀਆ ਦੇ ਜਾਣ ਦਾ ਟੋਪੀ ਗਵਾਚ ਗਿਆ।
ਕਿੱਥੇ? ਠੀਕ ਓਕੇ ਓਕੇ, ਚਲਿਏ ਅਗਾਂਹ ਨੂੰ।
ਮਜ਼ਾਕ ਕਰਨੇ, ਮੇਰੇ ਬੈਗ 'ਚ ਪਿਆ। ਹਾਂ।
ਉਸੇ ਪਹਾੜੀ ਦੇ ਉੱਤੇ ਤਾਂ ਚੜ੍ਹ ਕੇ ਤੁਰੇ ਫਿਰਦੇ ਆ ਤੇ ਬੜੇ ਸੋਹਣੇ ਰੁੱਖ ਆ, ਜਿੱਦਾਂ ਨਾ ਬੜੇ ਮੇਚ ਕੇ ਖਿਲਾਰੇ ਹੁੰਦੇ, ਜਿਹੜਾ ਸਾਹਮਣੇ ਚਾਰ ਰੁੱਖ ਬਣੇ ਆ ਤੇ ਮੈਨੂੰ ਲੱਗਦਾ ਕਿ ਇਹਨੇ ਚਾਰ ਖਿਲਾਰੇ ਹੁੰਦੇ ਆ। ਕੀੜੇ ਬਹੁਤ ਕੀੜਾ ਬਾਂਦਾਂ ਬਹੁਤ ਆ। ਚੱਲ ਹੋ ਅਗਲੇ ਪਾਸੇ ਪਾਰਕ ਆ ਗਈ ਆ। ਆ ਜਾ ਆ ਜਾ, ਥੋੜੀ ਜਿਹੀ ਆ, ਇੱਕ ਆ ਇੱਕ ਆ, ਹੈਂ ਚਾਰੇ ਰੁੱਖ ਜਿਹਨੇ ਮਿਣ ਕੇ ਲਾਏ ਹੁੰਦੇ ਆ। ਹੈਂ ਤੋਤਾ ਬੋਲ ਰਿਹਾ ਹੈ।
ਓਕੇ, ਸਾਰਾ ਕੁਝ ਬੰਦ ਕੀਤਾ ਹੋਇਆ ਹੈ। ਓਏ ਇੱਥੇ ਆਪਾਂ ਆਹ ਸੂਰਜ ਦੇਵਤਾ ਡੁੱਬ ਰਿਹਾ ਤੇ ਸਾਡਾ ਇਰਾਦਾ ਵਾ ਇੱਥੇ ਬਹਿ ਕੇ ਨਾ ਟਾਈਮ ਲੈਪਸ ਬਣਾਈਏ। ਕਮਰ ਓਏ, ਇਹ ਟਾਈਮ ਲੈਪਸ ਬਣਾਉਣੇ ਆ। ਸੂਰਜ ਡੁੱਬ ਚੁੱਕਾ ਵਾ ਤੇ ਮਿੱਠਾ ਮਿੱਠਾ ਜਿਹਾ ਹਨੇਰਾ, ਜਿਹੜੀ ਲੋ ਜਿਹੀ ਵਗਦੀ ਉਹਦੇ ਕਰਕੇ ਮਾੜਾ ਜਿਹਾ ਇਹ ਚਾਨਣਾ। ਮੇਨ ਰੋਡ ਤੋਂ ਨਿਕਲ ਕੇ ਤੇ ਫਿਰ ਅਸੀਂ ਜੰਗਲ 'ਚ ਆ ਗਏ ਹਾਂ। ਇੱਥੇ ਹੁਣ ਸਾਡੇ ਕੋਲ ਦੋ ਆਪਸ਼ਨ ਆ, ਇੱਧਰ ਨੂੰ ਜਾਂਦੇ ਤੇ ਜਿੱਥੇ ਅਗਲੇ ਪਾਸੇ ਆਪਾਂ ਆਉਂਦੇ ਹਾਂ ਵੇਖਿਆ ਰਸਤਾ ਬੰਦ ਆ ਤੇ ਉਂ ਜਾ ਵੜਦੇ ਹਾਂ ਤੇ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਕੋਈ ਰਸਤਾ ਘਰੇ ਰਸਤਾ ਹੀ ਬੰਦ ਆ। ਹੁਣ ਆਹ ਜਿਹੜੀ ਸਾਹਮਣੇ ਪਾਰ ਕਰਕੇ ਰਸਤਾ ਤੇ ਪਰਾਂ ਨੂੰ ਨਿਕਲਦੇ ਆ, ਠੀਕ ਆ, ਤੇ ਪਰਲੇ ਪਾਸੇ ਜਿਹੜੇ ਰਸਤੇ ਨਹੀਂ ਆਏ ਆ ਉੱਧਰ ਨੂੰ ਜਾ ਵੜਦੇ ਆ। ਇੱਕ ਰਸਤਾ ਇੱਥੋਂ ਐ ਜਾਂਦਾ ਵਾ ਜੀ, ਆ ਜਾਂਦਾ ਰਸਤਾ, ਇਹ ਰਸਤਾ ਜਾਊ ਉੱਥੋਂ ਜਿੱਥੋਂ ਗਾੜੀ ਬੰਦ ਸੀ। ਇੱਕ ਰਸਤਾ ਆ ਵਾ, ਇਹਦਾ ਪਰਲੇ ਪਾਸੇ ਰਸਤਾ ਨਹੀਂ ਆਪਾਂ ਆਏ ਸਾਂ। ਸੋ ਕੁੱਲ ਮਿਲਾ ਕੇ ਹਾਈਕ ਬਹੁਤ ਸੋਹਣੀ ਆ। ਜੇ ਗਾਂਹ ਸਾਨੂੰ ਤੁਰਿਆ ਤੁਰਿਆ ਹਨੇਰਾ ਹੋ ਜਾਣਾ, ਅਸੀਂ ਕਿਲੋ ਕਿਲੋਮੀਟਰ ਗਾਂਹ ਜਾ ਕੇ ਨਿਕਲਣਾ ਤੇ ਗਾਂਹਲੇ ਪਾਸੇ ਮਲੇਸ਼ੀਆ ਦਾ ਬਾਰਡਰ ਆ। ਇਸ ਤੋਂ ਬਾਅਦ ਆਪਾਂ ਕੰਟੀਨਿਊ ਹਾਈਕ ਦਾ ਜਿਹੜਾ ਪ੍ਰੋਸੈਸ ਆ ਉਹ ਜਾਰੀ ਰੱਖਾਂਗੇ। ਸੋ ਇੱਥੇ ਮੈਂ ਇੱਕ ਥੋੜ੍ਹੇ ਟਾਈਮ ਲੈਪਸ ਲੈਣ ਦੀ ਕੋਸ਼ਿਸ਼ ਕੀਤੀ ਆ ਡੁੱਬਦੇ ਸੂਰਜ ਦੇ, ਤੇ ਤੁਸੀਂ ਉਹਦਾ ਲਓ ਇੰਜੋਏ ਕਰੋ ਤੇ ਆਪਾਂ ਕਿਸੇ ਹੋਰ ਹਾਈਕ ਦੇ ਵਿੱਚ ਮਿਲਦੇ ਹਾਂ। ਚੜ੍ਹਦੀਆਂ ਕਲਾ। ਇਹ ਸੀ ਅੱਜ ਦੀ ਹਾਈਕ ਐਡਮਿਲਟਰੀ Admiralty Park. ਸੋ ਜੇ ਸਾਰੀ ਗੱਲ ਨੂੰ ਸਮੇਟਣਾ ਹੋਵੇ ਦੋ ਤਿੰਨ ਸ਼ਬਦਾਂ ਦੇ ਵਿੱਚ, ਖੂਬਸੂਰਤ ਪਾਰਕ ਆ, ਫਲੋਰਾ ਐਂਡ ਫਿਊਨਾ। ਰਸਤਾ ਬਣਿਆ ਉਧਰ ਨੂੰ ਜਾਂਦਾ ਵਾ ਜਿੱਧਰ ਨੂੰ ਆਪਾਂ ਰਸਤਾ ਬੰਦ ਸੀ। ਸੋ ਗੱਲ ਕੀ ਆ ਵੀ ਅੱਜ ਦੀ ਜਿਹੜੀ ਖੂਬਸੂਰਤ ਹਾਈਕ ਆ ਬਹੁਤ ਸੋਹਣੀ ਸੀ ਤੇ ਆਹ ਨਾਲ ਜਿਹੜਾ ਪਾਣੀ ਦਾ ਰਸਤਾ ਵਹਿੰਦਾ ਵਾ, ਦੋਵਾਂ ਸਾਈਡਾਂ ਦੇ ਉੱਤੇ ਟਰੈਕ ਬਣੇ ਹੋਏ ਆ ਹਾਈਕ ਕਰਨ ਵਾਸਤੇ। ਛੋਟੀ ਜਿਹੀ ਤੇ ਬਹੁਤ ਖੂਬਸੂਰਤ ਹਾਈਕ ਆ, ਤਰ੍ਹਾਂ ਤਰ੍ਹਾਂ ਦੇ ਜਾਨਵਰ ਵੇਖਣ ਨੂੰ ਮਿਲਦੇ ਆ। Admiralty Park ਇਹਦਾ ਨਾਮ ਆ ਤੇ ਵਾਟਰ ਫਰੰਟ ਤੋਂ ਐਂਟਰ ਕਰਕੇ ਤੇ ਦੂਸਰੇ ਪਾਸੇ ਸਿੰਗਾਪੁਰ ਰਿਪਬਲਿਕ ਵਾਲੇ ਪਾਸੇ ਜਾ ਕੇ ਨਿਕਲ ਆਈਦਾ ਤੇ ਉੱਥੋਂ ਯੂ ਟਰਨ ਮਾਰ ਕੇ ਆ ਜਾਈਦਾ। ਸਾਈਕਲਿੰਗ ਕਰਨ ਵਾਸਤੇ ਬਹੁਤ ਵਧੀਆ ਵਾ। ਤੇ ਜੇ ਮੈਂ ਹੁਣ ਕੈਮਰਾ ਦੂਜੇ ਪਾਸੇ ਕਰਾਂ ਵੀਡੀਓ ਸਮਾਪਤ ਕਰਨ ਤੋਂ ਪਹਿਲਾਂ, ਤੇ ਪਤਾ ਨਹੀਂ ਕੈਪਚਰ ਕਰ ਸਕਦੇ ਨਹੀਂ ਕਰ ਸਕਦੇ, ਜਿਹੜੀ ਡਰੈਗਨ ਦਾ ਕਮੋਡੋ ਡਰੈਗਨ ਉਹ ਮੈਨੂੰ ਪਾਣੀ 'ਚ ਦਿਸ ਰਿਹਾ, ਉਹ ਫਿਰਨ ਡਿਆ, ਇਹਦੇ ਨਾਲ ਕਰਦਾ। ਉਹ ਜੇ
ਇਹ ਆ south, bit south
ਨਹੀਂ, ਉਹ ਉਹ ਕੀ ਕੌਣ ਬਲਾ ਵੇਖਣ ਚੈੱਕ ਕਰ।
one eighty degree south.
ਨਹੀਂ, ਉਹ ਥੱਲੇ ਕੀ ਵੇਖਣ ਡਿਆ?
Turtle.
ਦਿਸ ਰਿਹਾ? ਉਹ ਪਾਣੀ 'ਚ ਵੜ ਗਿਆ।
Oh, Komodo dragon.
Komodo dragon ਯਾ ਉਹ ਜਾਂਦਾ ਜੇ, ਉਹ ਜਾਂਦਾ ਜੇ। ਸੋ ਇਹੋ ਜਿਹਾ ਜਿਹੜਾ ਸਿਸਟਮ ਆ ਨਾ, ਉਹ ਇੱਥੇ ਵੇਖਣ ਨੂੰ ਬਹੁਤ ਸੋਹਣਾ ਮਿਲ ਜਾਂਦਾ। ਵੰਨ ਸੁਵੰਨੇ ਇੱਥੋਂ ਦੇ ਜਿਹੜੇ ਹੈਗੇ ਜਾਨਵਰ, Dinosaur ਨਹੀਂ ਮੰਮਾ, ਜਾਨਵਰ, ਸੋ ਬਾਂਦਰ ਹੋਰ ਐਰਾ ਵਗੈਰਾ ਵਾਧੂ ਕੁਛ ਮਿਲ ਜਾਂਦਾ।
Dinosaur.
ਸੋ ਕੁੱਲ ਮਿਲਾ ਕੇ ਜਿਹੜੀ ਇਹ ਹਾਈਕ ਆ ਬਹੁਤ ਹੀ ਸ਼ਾਨਦਾਰ। ਆਓ ਬੱਚਿਆਂ ਨੂੰ ਨਾਲ ਲੈ ਕੇ ਆਓ। ਇੱਕ ਉਹ ਫਿਰਨ ਡਿਆ ਕਮਾਡੋ ਡਰੈਗਨ, ਬਥੇਰੇ ਤੁਰੇ ਫਿਰਦੇ ਹਲੇ ਇੱਥੇ। ਸੋ ਇੱਧਰਲੇ ਪਾਸੇ ਮੈਨਗਰੂਵ ਆ। Admiralty Park ਦੋ ਹਜ਼ਾਰ ਦੋ ਦੇ ਵਿੱਚ ਖੁੱਲ੍ਹਾ। ਇੱਕ ਪਾਸੇ ਵਾਟਰ ਫਰੰਟ, ਦੂਜੇ ਪਾਸੇ ਸਿੰਗਾਪੁਰ ਰਿਪਬਲਿਕ। ਜਿਹੜੀ ਨਵੀਂ ਐਮ ਆਰ ਟੀ ਲਾਈਨ ਬਣੀ ਆ ਥੋਮਸਨ ਈਸਟ ਲਾਈਨ, ਉਹਦੇ ਉੱਤੇ ਇੱਕ ਸਟੇਸ਼ਨ ਪੈਂਦਾ ਵਾ ਵੁੱਡਲੈਂਡ ਨਾਰਥ। ਉਸ ਵੁੱਡਲੈਂਡ ਨਾਰਥ ਤੋਂ ਉਤਰ ਕੇ ਤੁਸੀਂ ਤੁਰ ਕੇ ਨੂੰ ਆ ਸਕਦੇ ਜੇ, ਜਾਂ ਫਿਰ all the way Admiralty Road West ਤੋਂ ਤੁਸੀਂ ਇੱਧਰ ਨੂੰ ਆ ਸਕਦੇ। ਬਹੁਤ ਹੀ ਸੋਹਣੀ ਤੇ ਸ਼ਾਨਦਾਰ ਪਾਰਕ ਆ। ਚੜ੍ਹਦੀਆਂ ਕਲਾ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਹਾਈਕ ਦੇ ਵਿੱਚ। ਓਨਾ ਚਿਰ ਤੱਕ ਦਿਓ ਛੁੱਟੀਆਂ। ਚੜ੍ਹਦੀਆਂ ਕਲਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।